ਪਹਿਲਾਂ ਤਾਂ ਸਾਰੇ ਮੀਡੀਆ ਨੂੰ, ਚੰਡੀਗੜ੍ਹ ਦੇ ਮੀਡੀਆ ਦੋਸਤਾਂ ਨੂੰ, ਸਾਰਿਆਂ ਨੂੰ ਜੀ ਆਇਆਂ। ਤੁਹਾਡਾ ਧੰਨਵਾਦ, ਤੁਸੀਂ ਟਾਈਮ ਕੱਢ ਕੇ ਆਏ ਹੋ। ਅੱਜ 9 ਜਨਵਰੀ ਹੈ ਤੇ ਅੱਜ ਤੁਹਾਨੂੰ ਪਤਾ ਕਿ ਪ੍ਰਵਾਸੀ ਭਾਰਤੀ ਦਿਵਸ ਵੀ ਹੈ। ਇਸ ਮੌਕੇ ਤੇ ਅਸੀਂ ਮਤਲਬ ਅੱਜ ਆਪਣੀ NRI department ਦੀ ਜਿਹੜੀ ਮੀਟਿੰਗ ਕੀਤੀ ਹੈ, ਸਾਡੇ ਸਾਰੇ ਅਧਿਕਾਰੀ ਜਿਹੜੇ ਉਹ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਸੀਗੇ। ਅਸੀਂ ਇਹ ਤੋਂ ਪਹਿਲਾਂ 29 ਤਰੀਕ ਨੂੰ, 29 ਦਸੰਬਰ ਨੂੰ ਮੀਟਿੰਗ ਕੀਤੀ ਸੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਲੁਧਿਆਣਾ ਦੇ ਵਿੱਚ। ਤੇ ਉਸ ਦਿਨ ਅਸੀਂ ਤੈਅ ਕੀਤਾ ਸੀਗਾ ਕਿ ਪਿਛਲੇ ਸਾਲ ਦੀ ਤਰ੍ਹਾਂ ਦੁਨੀਆ ਭਰ ਦੇ NRI ਦੀਆਂ ਜਿਹੜੀਆਂ ਸਮੱਸਿਆਵਾਂ, ਉਹਨਾਂ ਦੇ ਹੱਲ ਵਾਸਤੇ ਜਿਹੜਾ ਅਸੀਂ ਪਿਛਲੇ ਸਾਲ ਢੰਗ ਤਰੀਕਾ ਵਰਤਿਆ ਸੀਗਾ, ਜਿਹੜਾ ਤਜਰਬਾ ਕੀਤਾ ਸੀਗਾ, ਉਹ ਸਾਡਾ ਬੜਾ ਕਾਮਯਾਬ ਹੋਇਆ ਸੀਗਾ। ਅਸੀਂ ਪੰਜ ਜਿਹੜੀਆਂ NRI ਮਿਲਣੀ ਕੀਤੀਆਂ ਸੀਗੀਆਂ ਉਸ ਸਮੇਂ, ਤੇ ਸਾਡੇ ਕੋਲ ਟੋਟਲ 605 ਕੇਸ ਜਿਹੜੇ ਆਏ ਸੀਗੇ, ਜਿਹੜੇ ਮੌਕਿਆਂ ਤੇ ਆ ਕੇ ਲੋਕਾਂ ਨੇ ਦਿੱਤੇ, ਲੋਕਾਂ ਨੇ ਮਤਲਬ ਜਿਹੜੇ NRI ਭਰਾਵਾਂ ਨੇ ਦਿੱਤੇ। ਅਸੀਂ 595 ਸ਼ਿਕਾਇਤਾਂ ਜਿਹੜੀਆਂ ਉਹਦਾ ਨਿਪਟਾਰਾ ਕੀਤਾ ਇੱਕ ਸਾਲ ਦੇ ਵਿੱਚ। ਸਾਡੇ ਕੋਲ 8-10 ਕੰਪਲੇਂਟਾਂ ਇਦਾਂ ਦੀਆਂ ਰਹਿ ਗਈਆਂ ਜਿਹੜੀਆਂ ਕਿਸ ਕੋਰਟਾਂ ਦੇ ਵਿੱਚ ਕੇਸ ਆ, ਕੁਝ ਹਾਈ ਕੋਰਟ 'ਚ ਆ, ਕੁਝ ਲੋਕਲ ਕੋਰਟ ਵੀ ਇਦਾਂ ਦੀਆਂ ਜਿਹਦੇ 'ਚ ਅਸੀਂ ਬਹੁਤਾ ਨਹੀਂ ਕਰ ਪਾਏ। ਅਸੀਂ ਉਸ ਤਜਰਬੇ ਨੂੰ ਮੁੱਖ ਰੱਖਦੇ ਹਾਂ ਕਿਉਂਕਿ ਸਾਡੇ ਜਿਹੜੇ NRI ਭਰਾ ਹੈ, ਉਹਨਾਂ ਦਾ ਹਮੇਸ਼ਾ ਹੀ ਇਹ ਗਿਲਾ ਰਹਿੰਦਾ ਸੀਗਾ ਕਿ ਜਦੋਂ ਕੋਈ ਲੀਡਰ ਬਾਹਰ ਆਉਂਦੇ ਆ, ਅਸੀਂ ਤਾਂ ਬਹੁਤ ਇੱਜ਼ਤ ਮਾਨ ਕਰਦੇ ਆ, ਰਿਸਪੈਕਟ ਕਰਦੇ ਆ, ਪਰ ਜਦੋਂ ਅਸੀਂ ਆਪਣੇ ਕੇਸਾਂ ਲਈ ਜਾਂਦੇ ਆ ਤੇ ਸਾਡੀ ਕੋਈ ਬਾਂਹ ਨਹੀਂ ਫੜਦਾ। ਪਿਛਲੀਆਂ ਸਰਕਾਰਾਂ ਨੇ ਜਿਹੜੇ ਤਜਰਬੇ ਕੀਤੇ NRIਆਂ ਵਾਸਤੇ, ਉਹ ਸਾਰੇ ਫੇਲ ਵੀ ਹੋਏ ਤੇ ਅਣਗਹਿਲੀ ਵਾਲੇ ਸੀਗੇ। ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਜਿਹੜਾ ਤਜਰਬਾ ਪਿਛਲੀ ਵਾਰ ਕੀਤਾ, ਉਹਦੇ ਤੋਂ NRI ਭਰਾਵਾਂ ਦੇ ਵਿੱਚ ਬਹੁਤ ਬਹੁਤ ਸਾਨੂੰ ਫੋਨ ਵੀ ਆਉਂਦੇ ਆ ਰੋਜ਼ ਹੀ, ਵੱਖਰੇ ਵੱਖਰੇ ਕੇਸ ਅਸੀਂ ਰੋਜ਼ ਵੀ ਹੱਲ ਕਰਦੇ ਆ, ਤੇ ਲੋਕਾਂ ਦੇ ਅੰਦਰ ਇੱਕ ਬਹੁਤ ਖੁਸ਼ੀ ਸੀ, NRIਆਂ ਦੇ ਵਿੱਚ ਖੁਸ਼ੀ ਆ ਕਿ ਜਿਹੜਾ ਮਾਨ ਸਾਹਿਬ ਦੀ ਸਰਕਾਰ ਨੇ ਸਾਡੀਆਂ ਸਮੱਸਿਆਵਾਂ ਜਿਹੜੀਆਂ ਹੱਲ ਕਰਨੀਆਂ ਸ਼ੁਰੂ ਕੀਤੀਆਂ। ਸੋ ਅਸੀਂ ਐਰਕਾਂ ਮਤਲਬ ਜਿਹੜੀ ਚਾਰ NRI ਮਿਲਣੀ ਕਰਾਂਗੇ ਪੂਰੇ ਪੰਜਾਬ ਦੇ ਵਿੱਚ। ਪਹਿਲੀ ਮਿਲਣੀ ਜਿਹੜੀ ਅਸੀਂ 3 ਫਰਵਰੀ ਨੂੰ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਜਿਹੜੀ ਰਣਜੀਤ ਸਾਗਰ ਤੇ ਪਠਾਨਕੋਟ, ਉੱਥੇ ਅਸੀਂ ਕਰਾਂਗੇ। ਮਾਨ ਸਾਹਿਬ ਦਾ ਇਹ ਸੋਚਣੀ ਹੈ, ਬਹੁਤ ਵਧੀਆ ਉਹਨਾਂ ਦਾ ਸਾਨੂੰ ਆਈਡੀਆ ਲੱਗਾ ਕਿ ਜਿਹੜੇ ਵੀ NRI ਵੀਰ ਬਾਹਰੋਂ ਆਉਂਦੇ ਆ, ਉਹਨਾਂ ਨੂੰ ਆਪਾਂ ਜਿਹੜਾ ਪੰਜਾਬ ਵੀ ਦਿਖਾਈਏ, ਉਹਨਾਂ ਨੂੰ ਕੋਈ ਚੀਜ਼ਾਂ ਇਦਾਂ ਦੀਆਂ ਦਿਖਾਈਏ ਕਿ ਜੇ ਉਹਨਾਂ ਚੋਂ ਕੋਈ ਇਨਵੈਸਟ ਕਰਨਾ ਚਾਹੁੰਦੇ, ਉਹਨਾਂ ਨੂੰ ਪਤਾ ਲੱਗੇ ਕਿ ਪੰਜਾਬ 'ਚ ਕੀ ਹੋ ਰਿਹਾ।
ਇਸੇ ਕਰਕੇ ਅਸੀਂ ਇੱਕ ਮਿਲਣੀ ਜਿਹੜੀ ਹੈ ਉਹ ਰਣਜੀਤ ਸਾਗਰ ਡੈਮ ਦੇ ਉੱਤੇ ਆਪਣੀਆਂ ਝੀਲਾਂ ਪਹਾੜੀ ਏਰੀਆ ਦੇ ਵਿੱਚ, ਕਿ ਪੰਜਾਬ 'ਚ ਬਹੁਤ ਸਾਰੇ ਲੋਕਾਂ ਨੂੰ ਪਤਾ ਵੀ ਨਹੀਂ ਕਿ ਪਹਾੜ ਹੈਗੇ ਆ। ਸੋ ਸਾਡੇ ਕੋਲ ਝੀਲਾਂ ਨੇ, ਸਾਡੇ ਕੋਲ ਡੈਮ ਨੇ, ਸਾਡੇ ਕੋਲ ਪਹਾੜ ਨੇ। ਇਹ ਸਾਰੀਆਂ ਚੀਜ਼ਾਂ ਦਿਖਾਉਣ ਵਾਸਤੇ ਪਹਿਲੀ ਮਿਲਣੀ ਅਸੀਂ ਸੀਐਮ ਸਾਹਿਬ ਦੀ ਅਗਵਾਈ ਦੇ ਵਿੱਚ 3 ਫਰਵਰੀ ਨੂੰ ਸਵੇਰੇ 11 ਵਜੇ ਮਤਲਬ ਜਿਹੜੀ ਕਰਾਂਗੇ। ਔਰ ਜਿਹੜੀ ਦੂਜੀ ਮਿਲਣੀ ਹੈ ਉਹ ਅਸੀਂ ਕਰਾਂਗੇ ਮਤਲਬ 9 ਤਰੀਕ ਨੂੰ, 9 ਫਰਵਰੀ ਨੂੰ ਨਵਾਂ ਸ਼ਹਿਰ ਦੇ ਵਿੱਚ। ਜਿਹੜੀ ਪਹਿਲੀ ਮਿਲਣੀ ਆ ਉਹਦੇ ਵਿੱਚ ਚਾਰ ਜ਼ਿਲ੍ਹੇ ਹੋਣਗੇ, ਜ਼ਿਲ੍ਹੇਵਾਰ ਵੰਡ ਕੀਤੀ ਹੈ। ਪਹਿਲੀ ਮਿਲਣੀ ਦੇ ਵਿੱਚ ਪਠਾਨਕੋਟ, ਅੰਮ੍ਰਿਤਸਰ, ਗੁਰਦਾਸਪੁਰ ਤੇ ਹੁਸ਼ਿਆਰਪੁਰ ਨੂੰ ਜਿਹੜਾ ਮਤਲਬ ਸ਼ਾਮਿਲ ਕੀਤਾ। ਜਿਹੜੇ ਲੋਕ ਪਠਾਨਕੋਟ ਇਹਨਾਂ ਜ਼ਿਲ੍ਹਿਆਂ ਨਾਲ ਸੰਬੰਧਿਤ ਐਨਆਰਆਈ ਜਿਹੜੇ ਆਪਣੀ ਕੰਪਲੇਂਟ ਜਿਹੜੀ ਆ ਸਾਨੂੰ ਪਠਾਨਕੋਟ ਦੇ ਵਿੱਚ ਵੀ ਆ ਕੇ ਦੇ ਸਕਦੇ ਆ। ਇਹਨਾਂ ਜ਼ਿਲ੍ਹਿਆਂ ਦੇ ਐਨਆਰਆਈ ਜਿਹੜੇ ਸਾਰੇ ਪਠਾਨਕੋਟ ਆਉਣਗੇ। ਦੂਜੀ ਅਸੀਂ ਕਰਾਂਗੇ ਨਵਾਂ ਸ਼ਹਿਰ ਦੇ ਵਿੱਚ 9 ਫਰਵਰੀ ਨੂੰ, ਔਰ ਨਵਾਂ ਸ਼ਹਿਰ ਦੇ ਵਿੱਚ ਨਵਾਂ ਸ਼ਹਿਰ, ਰੋਪੜ, ਜਲੰਧਰ, ਕਪੂਰਥਲਾ ਤੇ ਮੋਹਾਲੀ ਜ਼ਿਲ੍ਹੇ ਜਿਹੜੇ ਆ ਇਹਨਾਂ ਨੂੰ ਅਸੀਂ ਸ਼ਾਮਲ ਕੀਤਾ। ਇਹ ਜ਼ਿਲ੍ਹਿਆਂ ਦੇ ਐਨਆਰਆਈ ਆਪਣੀਆਂ ਨਵਾਂ ਸ਼ਹਿਰ ਵਿੱਚ ਆ ਕੇ ਸ਼ਿਕਾਇਤਾਂ ਜਿਹੜੀਆਂ ਉਹ ਦੱਸਣਗੇ ਤੇ ਉਹਨਾਂ ਦਾ ਮੌਕੇ ਤੇ ਹੱਲ ਕਰਾਂਗੇ। ਜਿਹੜੀ ਤੀਜੀ ਅਸੀਂ ਕਰਾਂਗੇ 16 ਫਰਵਰੀ ਨੂੰ, ਉਹ ਅਸੀਂ ਕਰਾਂਗੇ ਸੰਗਰੂਰ ਦੇ ਕਿਸੇ ਪਿੰਡ ਦੇ ਵਿੱਚ ਜਿੱਥੇ ਪੰਜਾਬ ਦਾ ਕਲਚਰ ਐਨਆਰਆਈ ਨੂੰ ਦਿਖਾਇਆ ਜਾਵੇ। 16 ਤਰੀਕ ਨੂੰ ਉਹ ਸੰਗਰੂਰ ਜ਼ਿਲ੍ਹੇ ਦੇ ਵਿੱਚ, ਜਿਹੜਾ ਜ਼ਿਲ੍ਹਾ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦਾ ਜ਼ਿਲ੍ਹਾ ਹੈ, ਉਸ ਜ਼ਿਲ੍ਹੇ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਅਸੀਂ ਕਰਾਂਗੇ। ਉਹ ਪਿੰਡ ਦੇ ਵਿੱਚ ਪੂਰਾ ਜਿਹੜਾ ਪੇਂਡੂ ਮਾਹੌਲ ਹੈ, ਪੰਜਾਬ ਦਾ ਜਿਹੜਾ ਕਲਚਰ ਹੈ, ਉਹ ਅਸੀਂ ਐਨਆਰਆਈ ਦੀਆਂ ਸ਼ਿਕਾਇਤਾਂ ਵੀ ਸੁਣਾਂਗੇ ਤੇ ਉਹਨਾਂ ਨੂੰ ਉਹ ਕਲਚਰ ਦੇ ਨਾਲ ਵੀ ਜੋੜਨ ਦੀ ਕੋਸ਼ਿਸ਼ ਕਰਾਂਗੇ ਔਰ ਉਹਨਾਂ ਨੂੰ ਇਹ ਦਿਖਾਵਾਂਗੇ ਕਿ ਪੰਜਾਬ ਦੇ ਵਿੱਚ ਅਜੇ ਪੰਜਾਬੀ ਕਲਚਰ ਜਿਹੜਾ ਉਹ ਜਿੰਦਾ। ਇਸ ਜਿਹੜੀ ਮਿਲਣੀ ਹੈ ਇਹਦੇ ਵਿੱਚ ਪਟਿਆਲਾ, ਬਰਨਾਲਾ, ਫਤਿਹਗੜ੍ਹ ਸਾਹਿਬ, ਮਲੇਰਕੋਟਲਾ, ਬਠਿੰਡਾ, ਲੁਧਿਆਣਾ, ਮਾਨਸਾ, ਇਹਦੇ ਚ ਇਹ ਪੰਜ ਛੇ ਜ਼ਿਲ੍ਹੇ ਜਿਹੜੇ ਇੱਥੇ ਆਉਣਗੇ। ਜਿਹੜੀ ਅਸੀਂ ਆਖਰੀ ਕਰਾਂਗੇ ਉਹ ਕਰਾਂਗੇ 22 ਫਰਵਰੀ ਨੂੰ। 22 ਫਰਵਰੀ ਨੂੰ ਅਸੀਂ ਕਰਾਂਗੇ ਫਿਰੋਜ਼ਪੁਰ ਦੇ ਵਿੱਚ। ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਤਰਨਤਾਰਨ, ਮੋਗਾ, ਸ੍ਰੀ ਮੁਕਤਸਰ ਸਾਹਿਬ, ਉਹ ਜ਼ਿਲ੍ਹੇ ਜਿਹੜੇ ਇੱਥੇ ਆਉਣਗੇ। ਇਹਨਾਂ ਜ਼ਿਲ੍ਹਿਆਂ ਦੇ ਐਨਆਰਆਈ ਇੱਥੇ ਆਉਣਗੇ। ਪਿਛਲੀ ਵਾਰ ਵੀ ਅਸੀਂ ਇਦਾਂ ਹੀ ਜ਼ਿਲ੍ਹਿਆਂ ਦੀ ਵੰਡ ਕੀਤੀ ਸੀ ਤੇ ਐਤਕਾਂ ਅਸੀਂ ਜਗ੍ਹਾ ਬਦਲਤੀਆਂ ਕਿਉਂਕਿ ਅਸੀਂ ਰਿਪੀਟ ਨਹੀਂ ਕਰਨਾ ਚਾਹੁੰਦੇ, ਨਵੀਆਂ ਜਗ੍ਹਾ ਦੇ ਉੱਤੇ ਅਸੀਂ ਜਿਹੜਾ ਉਹ ਕਰ ਰਹੇ ਹਾਂ। ਸੋ ਮੇਰੀ ਤੁਹਾਡੇ ਥਰੂ ਦੁਨੀਆ ਭਰ ਵਿੱਚ ਵਸਦੇ ਐਨਆਰਆਈਆਂ ਨੂੰ ਇਹ ਬੇਨਤੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਹੱਲ ਕਰਨ ਵਾਸਤੇ ਤਤਪਰ ਹੈ। ਅਸੀਂ ਤੁਹਾਡੇ ਨਾਲ ਪਿਆਰ ਕਰਦੇ ਹਾਂ, ਇਹ ਪੰਜਾਬ ਤੁਹਾਡਾ ਹੈ। ਮਾਨ ਸਾਹਿਬ ਚਾਹੁੰਦੇ ਆ ਕਿ ਕੋਈ ਵੀ ਐਨਆਰਆਈ ਪੰਜਾਬ ਦੀ ਧਰਤੀ ਤੇ ਆ ਕੇ ਖੱਜਲ ਖਰਾਬ ਨਾ ਹੋਵੇ। ਕੁਝ ਫੈਸਲੇ ਉਦੋਂ ਵੀ ਬੜੇ ਮਹੱਤਵਪੂਰਨ ਕੀਤੇ ਸੀ 29 ਤਰੀਕ ਨੂੰ, ਜਿਹੜੇ ਮੀਡੀਆ ਦੇ ਰਾਹੀਂ ਦੱਸੇ ਗਏ ਸੀਗੇ। ਸੋ ਸਾਡੀ ਬੇਨਤੀ ਹੈ ਕਿ ਸਾਡੀ ਵੈਬਸਾਈਟ ਜਿਹੜੀ ਹੈ ਉਹਦੀ ਉਦੋਂ ਲਾਂਚ ਅਸੀਂ ਕੀਤੀ ਸੀਗੀ। ਸਾਰੇ ਐਨਆਰਆਈ ਨੂੰ ਬੇਨਤੀ ਹੈ ਕਿ ਜਿਹਦੀ ਜਿਹਦੀ ਵੀ ਸ਼ਿਕਾਇਤ ਹੈ ਉਹ 11 ਜਨਵਰੀ ਤੋਂ ਲੈ ਕੇ 30 ਜਨਵਰੀ ਤੱਕ ਆਪਣੀਆਂ ਸ਼ਿਕਾਇਤਾਂ ਜਿਹੜੀਆਂ ਉਹਦੇ ਤੇ ਦਰਜ ਕਰ ਦੇਣ।
ਪਰ ਨਾਲ ਹੀ ਅਸੀਂ ਇਹ ਵੀ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਮਤਲਬ ਮੰਨ ਲਓ ਕਿ ਜਿੱਦਾਂ 3 ਫਰਵਰੀ ਨੂੰ ਆ, ਉਹਦੀ ਜੇ 30 ਤਰੀਕ ਤੱਕ ਸ਼ਿਕਾਇਤ ਆ ਜਾਊਗੀ ਤਾਂ ਅਸੀਂ ਉਹਦਾ ਮਸਲੇ ਦਾ ਹੱਲ ਜਿਹੜਾ ਸੌਖਾ ਕਰ ਸਕਾਂਗੇ। ਸੰਬੰਧਿਤ ਅਧਿਕਾਰੀ ਜਿਹੜੇ ਆ, ਸੰਬੰਧਿਤ ਜਿਹੜਾ ਕੋਈ ਮਾਲ ਮਹਿਕਮੇ ਨਾਲ ਕਿਸੇ ਨਾਲ ਵੀ ਉਹਨੂੰ ਸੱਦ ਸਕਾਂਗੇ। ਸੋ ਸਾਡੀ ਬੇਨਤੀ ਹੈ ਕਿ ਸਾਰੇ ਹੀ ਭਰਾ ਜਿਹੜੇ ਆ, ਆਪਣੀਆਂ ਸ਼ਿਕਾਇਤਾਂ 11 ਤਰੀਕ ਤੋਂ ਹੀ ਸਾਡੀ ਵੈਬਸਾਈਟ ਜਿਹੜੀ ਮੈਂ ਹੁਣੇ ਦਿੰਦਾ, ਉਹਦੇ ਉੱਤੇ WhatsApp number ਵੀ ਆ, ਉਹਦੇ ਉੱਤੇ ਜਿਹੜੀਆਂ ਤੁਸੀਂ ਪਾਉਣੀਆਂ ਮਤਲਬ ਸ਼ੁਰੂ ਕਰ ਦਿਓ, ਤਾਂ ਜੋ ਅਸੀਂ ਨਾਲੋਂ ਨਾਲ ਪਿਛਲੀ ਵਾਰ ਵੀ ਇਦਾਂ ਹੀ ਕੀਤਾ ਸੀਗਾ ਕਿ ਲੋਕਾਂ ਨੇ ਐਡਵਾਂਸ ਸਾਨੂੰ ਆਪਣੀਆਂ ਸ਼ਿਕਾਇਤਾਂ ਜਿਹੜੀਆਂ ਭੇਜਤੀਆਂ ਸੀਗੀਆਂ। ਪਰ ਜੇ ਕੋਈ ਮੌਕੇ ਤੇ ਵੀ ਨਾਲ ਲੈ ਆਊ ਤਾਂ ਉਹਦੀ ਵੀ ਆਪਾਂ ਮਤਲਬ ਜਿਹੜੀ ਆ ਕਰਾਂਗੇ, ਪਰ ਸਾਡੇ ਲਈ ਕੰਮ ਕਰਨਾ ਸੌਖਾ ਹੋ ਜਾਂਦਾ ਜੇ ਐਡਵਾਂਸ ਤੁਸੀਂ ਮਤਲਬ ਜਿਹੜਾ ਉਹ ਸਾਨੂੰ ਭੇਜ ਦਿੰਦੇ ਹੋ। ਤੇ ਇੱਕ ਜਿਹੜਾ ਮਤਲਬ ਅਸੀਂ ਮਤਲਬ ਸ਼ਿਕਾਇਤਾਂ ਜਿਹੜੀਆਂ ਇਹ ਅਸੀਂ ਕਹਾਂਗੇ ਕਿ ਤੁਸੀਂ ਜਦੋਂ ਦਰਜ ਕਰਨੀ ਹੈ ਸ਼ਿਕਾਇਤ, ਤੁਸੀਂ ਦਰਜ ਕਰਤੀ ਵੀ, ਪਰ ਮੌਕੇ ਤੇ ਜੇ ਤੁਸੀਂ ਆਪ ਨਹੀਂ ਆ ਸਕਦੇ ਤਾਂ ਆਪਣੇ ਪਰਿਵਾਰ ਦਾ ਕੋਈ ਮੈਂਬਰ, ਆਪਣਾ ਰਿਸ਼ਤੇਦਾਰ, ਆਪਣਾ ਕੋਈ ਦੋਸਤ ਮਿੱਤਰ ਭੇਜੋ, ਜਿਹਦੇ ਕੋਲ ਬਾਕੀ ਬਾਕੀ ਡਾਕੂਮੈਂਟ ਵੀ ਹੋਣ। ਸਾਡੇ ਕੋਲ ਕਈ ਫਾਈਲਾਂ ਇਦਾਂ ਦੀਆਂ ਆ ਜਾਂਦੀਆਂ ਜਿਨ੍ਹਾਂ ਨਾਲ 30 30, 40 40 ਪੇਪਰ ਹੁੰਦੇ ਆ, ਪਰ ਤੁਸੀਂ ਕੰਪਲੇਂਟ ਆਪਣੀ ਦਰਜ ਕਰਾ ਕੇ ਬਾਕੀ ਫਾਈਲ ਜਿਹੜੀ ਆ ਉਹ ਤੁਸੀਂ ਨਾਲ ਲੈ ਕੇ ਆਓ। ਪਰ ਤੁਸੀਂ ਉਦੋਂ ਤੱਕ ਵੀ ਤੁਸੀਂ, ਕਿਉਂਕਿ 22 ਫਰਵਰੀ ਤੱਕ ਇਹ ਖਤਮ ਹੋਣੀਆਂ ਆਪਣੀਆਂ NRI ਮਿਲਨੀਜ਼, ਸੋ ਤੁਸੀਂ 22 ਫਰਵਰੀ ਤੱਕ ਵੀ ਮੌਕੇ ਦੇ ਉੱਤੇ ਵੀ ਤੁਸੀਂ ਮਤਲਬ ਸਾਨੂੰ ਆਪਣੀ ਕੰਪਲੇਂਟ ਦੇ ਸਕਦੇ ਹੋ, ਕਿਉਂਕਿ ਰੋਜ਼ ਹੀ ਸਵੇਰੇ ਅੱਜ ਵੀ ਤਿੰਨ ਕੰਪਲੇਂਟਾਂ ਹੁਣੇ ਮੀਟਿੰਗ ਤੋਂ ਪਹਿਲਾਂ ਇੱਥੇ ਅਸੀਂ ਹੱਲ ਕੀਤੀ ਹੈ, ਜਿਹੜੀਆਂ ਬਾਹਰਲੇ ਦੇਸ਼ਾਂ ਤੋਂ ਸਾਡੇ ਭਰਾ ਆਏ ਸੀਗੇ। ਉਦਾਂ ਤੇ ਮੈਂ ਰੋਜ਼ ਹੀ ਇਹ ਕੰਮ ਕਰਦਾ, ਪਰ ਤੁਸੀਂ ਲਗਾਤਾਰ ਮਤਲਬ 22 ਫਰਵਰੀ ਤੱਕ ਵੀ ਸਾਨੂੰ ਇਹ ਮਤਲਬ ਕੰਪਲੇਂਟਾਂ ਆਪਣੀਆਂ ਦੇ ਸਕਦੇ ਹੋ। 22 ਫਰਵਰੀ ਤੋਂ ਬਾਅਦ ਵੀ ਮਹਿਕਮਾ ਜਿਹੜਾ ਇਸੇ ਕੰਮ ਤੇ ਹੀ ਹੈ। ਮੇਰੀ ਡਿਊਟੀ CM ਸਾਹਿਬ ਨੇ ਇਸੇ ਕੰਮ ਤੇ ਲਾਈ ਆ ਔਰ ਇਹ ਕੰਮ ਅਸੀਂ ਇਸ ਕਰਕੇ ਕਰ ਰਹੇ ਹਾਂ ਕਿ NRI ਜਿਹੜੇ ਆ ਪੰਜਾਬ ਦੇ ਵਿੱਚ ਪੰਜਾਬ ਦੀ ਰੀੜ੍ਹ ਦੀ ਹੱਡੀ ਨੇ, ਔਰ NRI ਕਿਸੇ ਵੀ ਮਾਮਲੇ ਵਿੱਚ ਮਤਲਬ ਜਿਹੜੇ ਉਹ ਦੁਖੀ ਨਹੀਂ ਹੋਣੇ ਚਾਹੀਦੇ। ਇਹਨਾਂ ਮਿਲਣੀਆਂ ਦੇ ਵਿੱਚ ਅਸੀਂ ਹੁਣੇ ਮਤਲਬ ਅਸੀਂ 2 ਦਿਨ ਪਹਿਲਾਂ ਹੀ ਮਤਲਬ NRI ਸਭਾ ਦੀ 5 ਜਨਵਰੀ ਨੂੰ ਚੋਣ ਹੋਈ ਹੈ ਜਲੰਧਰ ਦੇ ਵਿੱਚ, ਤੇ ਸਾਡੇ ਮੈਡਮ ਪਰਵਿੰਦਰ ਕੌਰ ਬੰਗਾ ਜੀ ਆਸਟ੍ਰੇਲੀਆ ਤੋਂ ਉਹਦੇ ਪ੍ਰਧਾਨ ਬਣੇ ਆ। ਪਿਛਲੀ ਵਾਰ ਵੀ ਸਾਡਾ NRI ਸਭਾ ਨੇ ਬਹੁਤ ਸਹਿਯੋਗ ਕੀਤਾ ਸੀਗਾ, ਕਿਉਂਕਿ CM ਸਾਹਿਬ ਉਹਦੇ ਮੁੱਖ ਪੈਟਰਨ ਨੇ, ਮੈਂ ਉਹਦਾ ਪੈਟਰਨ ਆ ਤੇ ਉੱਥੇ NRI ਦਾ ਪ੍ਰਧਾਨ ਸਾਡੀ ਮੈਡਮ ਬਣੀ ਹੈ। ਉਹ ਸਾਡੇ ਨਾਲ ਹੋਣਗੇ। ਉਹਨਾਂ ਦੇ ਰਾਹੀਂ ਵੀ ਤੁਸੀਂ ਆਪਣੀ ਕੋਈ ਸ਼ਿਕਾਇਤ ਜਿਹੜੀ ਭੇਜ ਸਕਦੇ ਹੋ। ਜੇ ਤੁਹਾਡਾ ਕੋਈ ਲਿੰਕ NRI ਸਭਾ ਵਾਲਿਆਂ ਦੇ ਨਾਲ ਆ, ਉਹਨਾਂ ਦੇ ਰਾਹੀਂ ਵੀ ਸਾਨੂੰ ਆਪਣੀ ਸ਼ਿਕਾਇਤ ਜਿਹੜੀ ਆ ਭੇਜ ਸਕਦੇ ਹੋ। ਸੋ ਮੈਂ ਤੁਹਾਨੂੰ ਕਹੂੰਗਾ ਕਿ ਸਾਡੀ ਮਤਲਬ ਜਿਹੜੀ ਮੈਂ ਇਹ ਭਰਾਵਾਂ ਦੇ ਰਾਹੀਂ, ਮੀਡੀਆ ਦੇ ਰਾਹੀਂ ਇਹ ਮੈਂ ਤੁਹਾਨੂੰ ਫੇਰ ਦੱਸਣਾ ਚਾਹੁੰਦਾ, ਵੈਸੇ ਅਸੀਂ ਲਾਂਚ ਕਰਤੀ ਸੀ ਉਦੋਂ, ਇਹ ਸਾਡੀ ਵੈਬਸਾਈਟ ਦਾ ਨੰਬਰ ਹੈ, ਇਹ ਸਾਡਾ ਮਤਲਬ ਜਿਹੜਾ WhatsApp number ਹੈ ਥੱਲੇ, ਇਹ ਸਾਡੀ ਜਿਹੜੀ ਈਮੇਲ ਹੈ। ਤੁਸੀਂ ਮਤਲਬ 9 ਤੋਂ 5 ਵਜੇ ਤੱਕ ਮੰਡੇ ਟੂ ਫਰਾਈਡੇ ਜਦੋਂ ਮਰਜ਼ੀ ਸਾਨੂੰ ਆਪਣੀ ਕੰਪਲੇਂਟ ਜਿਹੜੀ ਭੇਜ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਇਹ ਤੁਹਾਨੂੰ ਪੂਰਾ ਮਤਲਬ ਜਿਹੜਾ ਅਧਿਕਾਰ ਵੀ ਹੈ, ਤੁਹਾਡਾ ਹੱਕ ਵੀ ਹੈ, ਸਰਕਾਰ ਤੁਹਾਡੀ ਹੈ, ਸਰਕਾਰ ਆਮ ਲੋਕਾਂ ਦੀ ਹੈ। ਇਸ ਕਰਕੇ ਤੁਸੀਂ 11 ਤਰੀਕ ਤੋਂ ਮੇਰੀ ਸਾਰੇ ਹੀ ਦੁਨੀਆ ਭਰ ਦੇ ਐਨਆਰਆਈ ਨੂੰ ਬੇਨਤੀ ਹੈ ਕਿ ਤੁਸੀਂ ਆਪਣੀਆਂ ਸ਼ਿਕਾਇਤਾਂ ਜਿਹੜੀਆਂ ਸਾਡੀ ਵੈਬਸਾਈਟ ਦੇ ਉੱਤੇ ਦਰਜ ਕਰਨੀਆਂ ਸ਼ੁਰੂ ਕਰ ਦਿਓ, ਤਾਂ ਜੋ ਅਸੀਂ ਨਾਲ ਨਾਲ ਹੀ ਉਹਦਾ ਮਤਲਬ ਹੱਲ ਕੱਢਣਾ ਵੀ ਜਿਹੜਾ ਮਤਲਬ ਸ਼ੁਰੂ ਕਰ ਦਈਏ। ਔਰ ਤੁਹਾਨੂੰ ਵੀ ਸੱਦਾ ਕਿ ਤੁਸੀਂ ਖੁਦ ਵੀ ਆਓ, ਔਰ ਜੇ ਤੁਸੀਂ ਤੁਹਾਡੇ ਚੋਂ ਕੋਈ ਭਰਾ ਜਿਹੜੇ ਪੰਜਾਬ ਦੇ ਵਿੱਚ ਆਪਣੀ ਇਨਵੈਸਟ ਕਰਨਾ ਚਾਹੁੰਦੇ ਆ, ਉਹ ਵੀ ਤੁਸੀਂ ਆਓ, ਤੁਸੀਂ ਸੀਐਮ ਸਾਹਿਬ ਨੂੰ ਮਿਲੋ, ਉੱਥੇ ਆ ਕੇ ਤੁਹਾਨੂੰ ਪਤਾ ਲੱਗੂਗਾ ਕਿ ਕਿੱਦਾਂ ਸਰਕਾਰ ਕੰਮ ਕਰ ਰਹੀ ਹੈ। ਸੋ ਮੈਂ ਅੱਜ ਮੀਡੀਆ ਦੇ ਰਾਹੀਂ ਤੁਹਾਨੂੰ ਇਹ ਸਾਰੀਆਂ ਬੇਨਤੀਆਂ ਕਰਨੀਆਂ ਚਾਹੁੰਦਾ ਸੀਗਾ ਕਿ ਤੁਹਾਡੀਆਂ ਸ਼ਿਕਾਇਤਾਂ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਹਮੇਸ਼ਾ ਹੀ ਤਤਪਰ ਹੈ, ਹਮੇਸ਼ਾ ਹੀ ਹਾਜ਼ਰ ਹੈ, ਹਮੇਸ਼ਾ ਹੀ ਤੁਹਾਡੇ ਜਿਹੜੀ ਨਾਲ ਹੈ। ਮੈਂ ਮੀਡੀਆ ਦੇ ਰਾਹੀਂ ਤੁਹਾਨੂੰ ਇਹ ਮੈਸੇਜ ਕਨਵੇ ਕਰਨਾ ਚਾਹੁੰਦਾ ਸੀ।
ਬਰੀਫ ਕਰਨਾ ਥੋੜਾ ਇੰਗਲਿਸ਼, ਛੋਟਾ ਜਿਹਾ।